ਮੈਨੂੰ ਅੱਜ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ। ਇਹ ਸਕੂਲ ਬਹੁਤ ਵੱਡਾ ਹੈ ਔਰ ਇਹਦੇ ਵਿੱਚ ਮੁਸ਼ਕਲਾਂ ਵੀ ਬਹੁਤ ਨੇ। ਪਹਿਲੀ ਗੱਲ ਤਾਂ ਪ੍ਰਾਥਮਿਕਤਾ ਮੇਰੀ ਇਹ ਹੋਵੇਗੀ ਵੀ ਇਹਨਾਂ ਬੱਚਿਆਂ ਦੇ ਵਾਸਤੇ ਆਉਣ ਵਾਲਾ ਕੋਈ ਵੀ ਪੈਸਾ ਧੇਲਾ ਜਾਂ ਜੋ ਕੋਈ ਗ੍ਰਾਂਟ ਹੈ, ਉਹਦੇ ਵਿੱਚ ਕੋਈ ਕੁਤਾਹੀ ਨਾ। ਮੇਨ ਨਿਸ਼ਾਨਾ ਮੇਰਾ ਇਹੋ ਹੀ ਰਹੇਗਾ ਵੀ ਉਹਦਾ ਉਹ ਪੈਸਾ ਉਹਨਾਂ ਲੋਕਾਂ ਤੱਕ ਪੂਰਾ ਹੀ ਅੱਪੜੇ ਜਿੰਨਾ ਉਹਨਾਂ ਲਈ ਆਇਆ।
ਠੀਕ ਹੈ।
ਅਗਲੀ ਗੱਲ ਇਹ, ਜਿਹੜੀਆਂ ਦਰਪੇਸ਼ ਇਹਦੇ ਵਿੱਚ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰਨ ਲਈ ਯੋਗ ਉਪਰਾਲਾ ਜੋ ਵੀ ਕਰਨਾ ਪਿਆ, ਉਹ ਕਰਾਂਗੇ। ਸਟਾਫ ਦੇ ਨਾਲ ਮਿਲ ਕੇ ਸਕੂਲ ਨੂੰ ਮੈਂ ਪੂਰੀ ਮਿਹਨਤ ਕਰਕੇ ਪੰਜਾਬ ਦੇ ਪਹਿਲੇ ਸਕੂਲਾਂ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ। ਔਰ ਉਹਦੇ ਵਾਸਤੇ ਜੋ ਵੀ ਕਰਨਾ ਪਿਆ ਮੈਨੂੰ ਸਰਕਾਰ ਨਾਲ, ਐਮਐਲਏ ਨਾਲ ਜਾਂ ਸਿੱਖਿਆ ਮੰਤਰੀ ਨਾਲ, ਈਵਨ ਭਗਵੰਤ ਮਾਨ ਤੱਕ ਵੀ ਮੈਂ ਪਹੁੰਚ ਕਰਨ ਦੀ ਸਮਰੱਥਾ ਰੱਖਦਾ। ਇਸ ਕਰਕੇ ਮੈਂ ਇਹਨਾਂ ਨੂੰ ਥੱਲੇ ਕਿਸੇ ਗ੍ਰਾਂਟ ਵਾਲੇ ਪਾਸਿਓਂ ਜਾਂ ਕਿਸੇ ਕਮੀ ਪੇਸ਼ੀ ਪਾਸਿਓਂ ਨਹੀਂ ਆਉਣ ਦਿਆਂਗਾ। ਇੱਕ ਗੱਲ ਬਰਾੜ ਸਾਹਿਬ ਨੇ ਕੀਤੀ ਵੀ ਇਹ ਸਟੇਡੀਅਮ ਹੈ, ਇਹ ਸਾਡੇ ਵਾਸਤੇ ਨਹੀਂ ਖੁੱਲਦਾ। ਵਾਕਈ ਗੱਲ ਠੀਕ ਹੈ, ਇੱਧਰੋਂ ਗੇਟ ਨਹੀਂ ਖੁੱਲਦਾ, ਇਹ ਬੱਚੇ ਉੱਧਰ ਨਹੀਂ ਖੇਡਣ ਜਾ ਸਕਦੇ, ਉਹ ਬੰਦ ਕਰ ਲੈਣ, ਜੀ ਕਰਦਾ ਜਦੋਂ ਮਰਜ਼ੀ ਕਰ ਲੈਣ। ਇਹਨਾਂ ਨੂੰ ਖੁਲ੍ਹਾਉਣ ਦਾ ਯਤਨ ਪਹਿਲੇ ਤੌਰ ਤੇ ਕੀਤਾ ਜਾਏਗਾ ਇਸ ਗੇਟ, ਤਾਂ ਕਿ ਉਹ ਜਿਹੜਾ ਗਰਾਊਂਡ ਹੈ ਉਹ ਇਸ ਸਕੂਲ ਦਾ ਹਿੱਸਾ ਬਣ ਸਕੇ, ਕਿਉਂਕਿ ਜ਼ਮੀਨ ਤਾਂ ਸਕੂਲ ਦੀ ਸੀ। ਤੋ ਜਿੰਨੀਆਂ ਵੀ ਸਮੱਸਿਆਵਾਂ ਮੈਨੂੰ ਇਹ ਦੱਸਣਗੇ, ਨਾਲ ਰਲ ਕੇ ਚੱਲਾਂਗਾ ਔਰ ਪੂਰਾ ਸਹਿਯੋਗ ਦਿਆਂਗਾ। ਜਿੱਥੋਂ ਤੱਕ ਵੀ ਮੈਂ ਜਾਣਾ ਪਿਆ, ਮੈਂ ਪੂਰੀ ਕਾਰਵਾਈ ਜੋ ਵੀ ਹੋਈ ਕਰਾਂਗਾ।
ਪੰਜਾਬ ਸਰਕਾਰ ਨੇ ਤੁਹਾਡੀ ਮਿਹਨਤ ਦੀ ਕਦਰ ਪਾਈ, ਭਾਵੇਂ ਆਊਟ ਆਫ the law ਤੁਹਾਨੂੰ ਚੇਅਰਮੈਨ ਬਣਾ ਦਿੱਤਾ। ਕੀ ਤੁਸੀਂ ਪੰਜਾਬ ਵਾਸੀਆਂ ਨੂੰ ਅਸ਼ੋਰ ਕਰਦੇ ਹੋ, ਜੋ ਗ੍ਰਾਂਟ ਆਏਗੀ ਸਾਰੀ ਸਾਰੀ ਲੱਗੇਗੀ, ਜਿਹੜੇ ਬੱਚਿਆਂ ਵਾਸਤੇ ਪੈਸੇ ਆਣਗੇ ਫੁੱਲ ਲੱਗਣਗੇ, ਉਹਦੇ 'ਚ 1 ਰੁਪਈਆ ਵੀ ਚੋਰੀ ਨਹੀਂ ਹੋਵੇਗਾ?
100% ਦਾ 100%, 1 ਰੁਪਈਆ ਨਹੀਂ, 0.0001% ਵੀ ਚੋਰੀ ਨਹੀਂ ਹੋਏਗੀ।
ਹੋਰ ਤੁਸੀਂ ਕੀ ਕਰੋਗੇ ਬੱਚਿਆਂ ਵਾਸਤੇ?
ਬੱਚਿਆਂ ਵਾਸਤੇ ਜੋ ਵੀ ਬਣ ਸਕਿਆ ਕਰਾਂਗੇ। ਮਤਲਬ ਸਾਡੇ ਬੱਚੇ ਸਿਹਤ ਪੱਖੋਂ ਜਾਂ ਵਿੱਦਿਆ ਪੱਖੋਂ ਕਿਸੇ ਕਿਸਮ ਦੀ ਕਮੀ ਨਾ ਰਵੇ। ਭਾਵੇਂ ਮੈਨੂੰ ਸਮੇਂ-ਸਮੇਂ ਤੇ ਉਹਨਾਂ ਦੀ ਮੈਡੀਕਲ ਜਾਂਚ ਕਰਾਉਣੀ ਪਵੇ ਸਾਰੇ ਬੱਚਿਆਂ ਦੀ, ਵੀ ਉਹਨਾਂ ਨੂੰ ਕਿੱਥੇ ਘਾਟਾਂ ਕਮਜ਼ੋਰੀਆਂ ਨੇ, ਕਿੱਥੇ ਕੋਈ ਪ੍ਰੋਬਲਮ ਹੈ, ਉਹਨਾਂ ਵਾਸਤੇ ਸਪੈਸ਼ਲ ਟੀਮ ਜਾਂ ਸਪੈਸ਼ਲ ਇਲਾਜ ਕਰਨ ਵਾਸਤੇ ਵੀ ਅਸੀਂ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਜ਼ਰ 'ਚ ਹੈ ਵੀ ਸਾਡੇ ਬੱਚੇ ਕਈ ਕਮਜ਼ੋਰ ਨੇ, ਇੱਥੋਂ ਲੰਘਦੇ ਨੇ ਮੇਰੇ ਕੋਲ, ਮੈਂ ਵੇਖਦਾ ਰਹਿੰਦਾ, ਉਹਨਾਂ ਦੀ ਸਿਹਤ ਦੇ ਵਿੱਚ ਕੋਈ ਕਮੀ ਹੈ, ਤਾਂ ਉਹਨਾਂ ਦੀ ਮੈਡੀਕਲ ਜਾਂਚ ਕਰਾ ਕੇ ਪੂਰੇ ਬੱਚਿਆਂ ਦੀ, ਸਾਰਿਆਂ ਦੀ, ਉਹਨਾਂ ਬੱਚਿਆਂ ਨੂੰ ਯੋਗ ਦਵਾਈ ਜਾਂ ਯੋਗ ਭੋਜਨ ਜਿਸ ਕਿਸਮ ਦਾ ਉਹਨਾਂ ਨੂੰ ਚਾਹੀਦਾ ਹੋਊਗਾ, ਉਹ ਦਿੱਤਾ ਜਾਏਗਾ। ਹੋਰ ਵੀ ਜੋ
ਸਕੂਲ ਦੇ ਪ੍ਰਿੰਸੀਪਲ, ਸਕੂਲ ਦੇ ਸਟਾਫ ਆਦਿ, ਕਮੇਟੀ ਦੇ ਮੈਂਬਰ, ਬੱਚੇ, ਪੇਰੈਂਟਸ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹਾਂਗਾ, ਪਹਿਲੀ ਗੱਲ ਤਾਂ ਪੇਰੈਂਟਸ ਨੂੰ ਮੈਂ ਮੈਸੇਜ ਦੇਣਾ ਚਾਹੀਦਾ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਣ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਕੋਈ ਨਸ਼ੇ ਵਾਲੇ ਪਾਸੇ ਨਾ ਚਲੇ ਜਾਣ। ਜੇ ਕੋਈ ਪੇਰੈਂਟਸ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਮੈਂ ਹੈਲਪਲਾਈਨ ਨੰਬਰ ਜਾਂ ਆਪਣਾ ਨੰਬਰ ਜਾਰੀ ਕਰਾਂਗਾ, ਜਿੱਥੇ ਮੈਨੂੰ ਉਹ ਸੰਪਰਕ ਕਰ ਸਕਦੇ ਸਿੱਧੇ ਤੌਰ ਤੇ। ਕੋਈ ਵਿਚੋਲਾ ਪਾਉਣ ਦੀ ਲੋੜ ਨਹੀਂ, ਸਿੱਧੇ ਤੌਰ ਤੇ ਮੇਰੇ ਨਾਲ ਕੰਟੈਕਟ ਕਰਨ, ਮੈਂ ਉਹਨਾਂ ਦਾ ਸੋਲਵ ਜਿਹੜਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ ਪੂਰਾ।
ਪਹਿਲੇ ਤਾਂ ਮੈਂ ਚੇਅਰਮੈਨ ਸਾਹਿਬ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗਾ ਔਰ ਸਰਕਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਐਸਓਈ ਜਲਾਲਾਬਾਦ ਦੇ ਵਿੱਚ ਗਠਨ ਕੀਤਾ ਗਿਆ ਐਸਐਮਸੀ ਦਾ, 2 ਸਾਲ ਦੇ ਲਈ ਇਸ ਦਾ ਗਠਨ ਕੀਤਾ ਜਾਂਦਾ। ਉਹਦੇ ਲਈ ਸ਼੍ਰੀ ਪਵਨ ਕਾਮਰੇਡ ਜੀ ਨੂੰ ਬਣਾਇਆ ਗਿਆ। ਅਸੀਂ ਇਹਨਾਂ ਦੇ ਅਨੁਭਵ ਦਾ ਇਸਤੇਮਾਲ ਕਰਾਂਗੇ ਤਾਂ ਕਿ ਸਕੂਲ ਦੀ ਹੋਰ ਬਿਹਤਰ ਤਰੀਕੇ ਦੇ ਨਾਲ ਸੇਵਾ ਕੀਤੀ ਜਾ ਸਕੇ, ਬੱਚਿਆਂ ਦੀ ਸੇਵਾ ਕੀਤੀ ਜਾ ਸਕੇ, ਜੋ ਸਮੱਸਿਆਵਾਂ ਨੇ ਉਹਦਾ ਹੱਲ ਕੀਤਾ ਜਾ ਸਕੇ।
ਹੋਰ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਕੋਲ ਐਡੀਸ਼ਨਲ ਚਾਰਜ ਹੈ ਜੀ, ਇੱਧਰ ਆਉਂਦੇ ਹੋ ਫਿਕਰ ਉਹਦੇ ਤੇ ਹੁੰਦੀ ਹੈ, ਜੇ ਉੱਧਰ ਬੈਠਦੇ ਹੋ ਫਿਕਰ ਇੱਧਰ, ਕਿਸ ਤਰ੍ਹਾਂ ਦਾ ਮਾਈਂਡ ਕੰਸਰਟ ਕਰਦੇ ਹੋ ਤਾਂ ਜੋ ਕਿ ਦੋ ਸਕੂਲ ਇਸ ਤਰ੍ਹਾਂ ਚੱਲ ਰਹੇ ਨੇ?
ਐਕਚੁਅਲੀ ਸਰ, ਮੇਰੇ ਕੋਲ ਇਸ ਸਕੂਲ ਦਾ ਐਡੀਸ਼ਨਲ ਚਾਰਜ ਹੈ, ਲੇਕਿਨ ਜੋ ਸਕੂਲ ਦੇ ਇੰਚਾਰਜ ਨੇ ਉਹ ਸ਼੍ਰੀ ਸੁਰਿੰਦਰ ਗੁਪਤਾ ਜੀ ਨੇ, ਸੀਨੀਅਰ ਲੈਕਚਰਰ ਨੇ ਸੁਰਿੰਦਰ ਗੁਪਤਾ ਜੀ। ਇਹੀ ਬਤੌਰ ਮੇਰੀ ਐਬਸੈਂਸ ਦੇ ਵਿੱਚ ਇਸ ਕੰਮ ਨੂੰ ਸੰਭਾਲ ਰਹੇ ਨੇ ਔਰ ਬਹੁਤ ਹੀ ਬਖੂਬੀ ਨਿਭਾ ਰਹੇ ਨੇ। ਸਟਾਫ ਦਾ ਪੂਰਾ ਯੋਗਦਾਨ ਹੈ। ਜਿੱਥੇ ਜਿੱਥੇ ਮੇਰੀ ਲੋੜ ਪੈਂਦੀ ਹੈ, ਮੈਂ ਜ਼ਰੂਰ ਪਹੁੰਚ ਜਾਂਦਾ। ਤਾਂ ਨੋ ਡਾਊਟ, ਗਰਲਜ਼ ਸਕੂਲ ਜਲਾਲਾਬਾਦ ਦਾ ਮੈਂ ਪ੍ਰਿੰਸੀਪਲ ਹਾਂ, ਤਾਂ ਉਹ ਵੀ ਬਹੁਤ ਵੱਡਾ ਸਕੂਲ ਹੈ, ਇਹ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਲੇਕਿਨ ਸਾਰਿਆਂ ਦੇ ਸਹਿਯੋਗ ਨਾਲ, ਐਸਐਮਸੀ ਦੇ ਸਹਿਯੋਗ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਇਹਨੂੰ ਹੋਰ ਬਿਹਤਰ ਤਰੀਕੇ ਨਾਲ ਸੇਵਾ ਕੀਤੀ ਜਾ ਸਕੇ।
ਹੈ ਤਾਂ ਬਹੁਤ ਮੁਸ਼ਕਿਲ ਹੈ, ਬਟ ਫਿਰ ਵੀ ਆਪਣੇ ਲੈਵਲ ਤੇ ਮੈਂ ਜਿੰਨਾ ਬੈਸਟ ਹੋ ਸਕਿਆ ਨਾ, ਉਹ ਦਊਂਗਾ। ਜਿੱਥੇ ਕੋਈ ਚੀਜ਼ ਦਾ ਨਹੀਂ ਪਤਾ ਚੱਲਦਾ, ਠੀਕ ਹੈ, ਉਹ ਮੈਂ ਗਗਨੇਜਾ ਜੀ ਦੇ ਨਾਲ ਕੰਸਲਟ ਕਰ ਲੈਂਦਾ ਜਾਂ ਹੋਰ ਸਕੂਲ ਦੇ ਜਿਹੜੇ ਟੀਚਰਸ, ਆਪਾਂ ਨੂੰ ਪਤਾ ਹੁੰਦਾ ਕਿ ਯਾਰ ਇਹਨਾਂ ਨੂੰ ਪੂਰੀ ਨੌਲੇਜ ਹੈ, ਜਾਣਕਾਰੀ ਹੈ। ਕੋਸ਼ਿਸ਼ ਪੂਰੀ ਇਹ ਹੁੰਦੀ ਹੈ ਵੀ ਸਾਰਾ ਕੰਮ ਟਰਾਂਸਪੇਰੈਂਟ ਹੋਵੇ, ਅੱਛਾ ਹੋਵੇ ਕੰਮ, ਬਸ।
ਕੀ ਕੀ ਕਮੀਆਂ ਨੇ ਜਿਹੜੀਆਂ ਸਕੂਲ ਵਿੱਚ ਅਜੇ ਪੂਰੀਆਂ ਹੋਣ ਵਾਲੀਆਂ ਨੇ ਤਾਂ ਜੋ ਕਿ ਬੱਚਿਆਂ ਦਾ ਭਵਿੱਖ ਉਜਵਲ ਰਹੇ?
ਸਕੂਲ ਦੇ ਵਿੱਚ ਦੇਖੋ ਬਹੁਤ ਇੰਪਰੂਵਮੈਂਟ ਹੋਈ ਹੈ। ਜਦੋਂ ਸਾਡੇ ਗੌਤਮ ਸਰ ਆਏ ਸੀ ਨਾ, ਤਾਂ ਬਹੁਤ ਇੰਪਰੂਵਮੈਂਟ ਹੋਈ ਹੈ, ਨੋ ਡਾਊਟ। ਉਹਨਾਂ ਨੇ ਬਹੁਤ ਪੇਨ ਲਿਆ, ਠੀਕ ਹੈ। ਉਹਨਾਂ ਦੇ ਜਾਣ ਕਰਕੇ ਸਾਡਾ ਸਾਰਾ ਸਿਸਟਮ ਇੱਕ ਵਾਰੀ ਥੋੜ੍ਹਾ ਡਿਸਟਰਬ ਜ਼ਰੂਰ ਹੋ ਗਿਆ, ਕਿਉਂਕਿ ਇਹਨਾਂ ਦਿਨਾਂ 'ਚ ਐਡਮਿਸ਼ਨ ਦਾ ਟਾਈਮ ਸੀਗਾ, ਸਾਰਾ ਕੁਝ ਸੀਗਾ। ਕੁਝ ਦੇਖੋ, ਫੁੱਲ ਫਲੈਜਡ ਪ੍ਰਿੰਸੀਪਲ ਦਾ ਤੇ ਇੱਕ ਇੰਚਾਰਜ ਦਾ ਬਹੁਤ ਫਰਕ ਹੁੰਦਾ ਹੈ, ਬਹੁਤ ਫਰਕ ਹੁੰਦਾ ਹੈ ਇਸ ਚੀਜ਼ ਦਾ। ਖੁਦ ਦੇਖੋ, ਮੈਂ ਆਪਣੀ ਕਲਾਸਿਸ ਵੀ ਲੈਣੀਆਂ, ਕੰਮ ਸੰਭਾਲਣਾ ਤੇ ਉੱਧਰੋਂ ਸਕੂਲ ਦਾ ਵੀ ਸੰਭਾਲਣਾ, ਤਾਂ ਥੋੜ੍ਹਾ ਜਿਹਾ ਦਿੱਕਤ ਤਾਂ ਦੇਖੋ ਹੈਗੀ ਹੈ, ਬਟ ਇਹ ਵੀ ਸਟਾਫ ਪੂਰਾ ਕੋਆਪਰੇਟ ਕਰ ਰਿਹਾ, ਸਟਾਫ ਵੱਲੋਂ ਦਿੱਕਤ ਨਹੀਂ ਆ ਰਹੀ ਹੈ, ਜਿਸ ਕਰਕੇ ਕੰਮ ਸਮੂਥਲੀ ਚੱਲ ਰਿਹਾ ਹੈ। ਹਜੇ ਤੱਕ ਕੋਈ ਇੰਨੀ ਉਹ ਗੱਲ ਨਹੀਂ ਹੈ, ਬਟ ਥੋੜ੍ਹੀ ਟੈਨਸ਼ਨ ਤਾਂ ਜ਼ਰੂਰ ਰਹਿੰਦੀ ਹੈ ਮਨ ਦੇ ਵਿੱਚ ਵੀ ਹਾਂ ਯਾਰ ਵੀ
ਪੰਜਾਬ ਸਰਕਾਰ ਕੋਲੋਂ ਕੋਈ ਡਿਮਾਂਡ ਕਰਦੇ ਹੋ?
ਬਸ ਇਹੀ ਹੈ, ਪ੍ਰਿੰਸੀਪਲ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਤਾਂ ਜੋ ਅਸੀਂ ਮਤਲਬ ਆਪਦਾ ਕੰਮ ਸਮੂਥਲੀ ਆ ਜਾਏ। ਜੇ ਟੀਚਰ, ਕਿਉਂਕਿ ਜਿਹੜੀ ਮੇਨ ਡਿਊਟੀ ਸਾਡੀ ਹੈ ਨਾ ਪੜ੍ਹਾਉਣ ਦੀ ਜਿਹੜੀ ਹੈਗੀ ਹੈ, ਉਹ ਬਹੁਤ ਸਫਰ ਉਦੋਂ ਬੜਾ ਫੀਲ ਹੁੰਦਾ ਜਦੋਂ ਲੱਗਦਾ ਵੀ ਹਾਂ ਯਾਰ ਬੱਚਿਆਂ ਦੀ ਕਲਾਸਾਂ ਨਹੀਂ ਅਟੈਂਡ ਕਰ ਪਾਉਂਦੇ, ਕਿਉਂਕਿ ਇਹ ਵੀ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੈ ਇੰਨੇ ਬੜੇ ਸਕੂਲ ਨੂੰ ਚਲਾਉਣਾ।